ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀਆਂ ਇਹ ਤਸਵੀਰਾਂ ਅ, ਪੰਜਾਬੀ ਇੰਡਸਟਰੀ ਦੇ ਸੁਪਰਸਟਾਰ ਮਨਕੀਰਤ ਔਲਖ ਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਗੱਡੀ ਜਿਹੜੀ ਹੈ ਮਨਕੀਰਤ ਔਲਖ ਦੀ ਹੈ, ਜਿਸ ਨੂੰ ਪੁਲਿਸ ਨੇ ਰੋਕ ਲਿਆ ਹੈ। ਅ, ਦੱਸਦੇ ਹੈ ਕਿ ਮਨਕੀਰਤ ਔਲਖ ਅ, ਸੁਹਾਨਾ ਸਾਹਿਬ ਗੁਰਦੁਆਰਾ ਦੇ ਕੋਲ ਨਤਮਸਤਕ ਹੋਣ ਦੇ ਲਈ ਪਹੁੰਚੇ ਸੀ ਤੇ ਜਦੋਂ ਵਾਪਸ ਅ, ਆ ਰਹੇ ਸੀ ਤਾਂ ਰਾਸਤੇ ਦੇ ਵਿੱਚ ਪੁਲਿਸ ਦੇ ਵੱਲੋਂ ਉਹਨਾਂ ਦੀ ਗੱਡੀ ਨੂੰ ਰੋਕ ਲਿਆ ਗਿਆ। ਉਹਨਾਂ ਦੀ ਗੱਡੀ ਨੂੰ ਸ- ਕਾਲੀ ਫਿਲਮ ਅਤੇ ਹੂਟਰ ਕਰਕੇ ਰੋਕਿਆ ਗਿਆ ਹੈ ਤੇ ਜਿਸ ਤੋਂ ਬਾਅਦ ਇਹ ਵੀ ਦੱਸਿਆ ਜਾ ਰਿਹਾ ਹੈ ਜਾਣਕਾਰੀ ਮੁਤਾਬਕ ਕਿ ਮਨਕੀਰਤ ਔਲਖ ਦੇ ਅ, ਗਨਮੈਨ ਅਤੇ ਪੁਲਿਸ ਦੇ ਵਿਚਾਲੇ ਬਹਿਸ ਵੀ ਹੋਈ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮਨਕੀਰਤ ਔਲਖ ਦੀ ਗੱਡੀ ਦਾ ਚਲਾਨ ਪੁਲਿਸ ਨੇ ਕੱਟ ਦਿੱਤਾ ਹੈ, ਕਿਉਂਕਿ ਬਲੈਕ ਫਿਲਮ ਤੇ ਅ, ਹੂਟਰ ਦੇ ਕਾਰਨ ਇਹ ਚਲਾਨ ਜਿਹੜਾ ਹੈ ਉਹ ਕੱਟਿਆ ਗਿਆ। ਦੱਸਦੇ ਕਿ ਜਦੋਂ ਚਲਾਨ ਕੱਟਿਆ ਜਾ ਰਿਹਾ ਸੀ ਤਾਂ ਮਨਕੀਰਤ ਔਲਖ ਦੇ ਗਨਮੈਨ ਜਿਹੜੇ ਸੀਗੇ ਉਹ ਪੁਲਿਸ ਨਾਲ ਬਹਿਸ ਕਰਦੇ ਹੋਏ ਨਜ਼ਰ ਆ ਰਹੇ ਨੇ। ਦੱਸਦੀ ਹੈ ਕਿ ਜਦੋਂ ਗੱਡੀ ਨੂੰ ਰੋਕਿਆ ਗਿਆ ਤਾਂ ਉਹ ਵੀ ਤਸਵੀਰਾਂ ਜਿਹੜੀਆਂ ਨੇ ਅ, ਸਾਹਮਣੇ ਆਈਆਂ ਨੇ, ਬਹਿਸ ਵੀ ਹੋਈ ਹੈ। ਅ, ਜਾਣਕਾਰੀ ਦੇ ਅਨੁਸਾਰ ਦੱਸਦੀ ਹੈ ਕਿ ਮਨਕੀਰਤ ਔਲਖ ਸੋਹਾਣਾ ਗੁਰਦੁਆਰਾ ਸਾਹਿਬ ਅ, ਨਤਮਸਤਕ ਹੋਣ ਦੇ ਲਈ ਪਹੁੰਚੇ ਸੀਗੇ, ਪਰ ਉਹਨਾਂ ਦੀ ਗੱਡੀ ਦੇ ਉੱਪਰ ਕਾਲੀਆਂ ਸ਼- ਅ, ਫਿਲਮਾਂ ਜਿਹੜੀਆਂ ਲੱਗੀਆਂ ਸੀਆਂ ਤੇ ਹੋਟਲ ਜਿਹੜੇ ਲੱਗੇ ਸੀਗੇ, ਉਸ ਕਰਕੇ ਪੁਲਿਸ ਨੇ ਉਹਨਾਂ ਨੂੰ ਰੋਕ ਲਿਆ ਅਤੇ ਪੁੱਛਗਿੱਛ ਕਰਨ ਤੋਂ ਬਾਅਦ ਚਲਾਨ ਕਰ ਦਿੱਤਾ ਹੈ। ਪਰ ਜਦੋਂ ਪੁੱਛਗਿੱਛ ਹੋ ਰਹੀ ਸੀ ਤਾਂ ਉਸ ਤੋਂ ਰਿਪੀਟ ਪਰ ਜਦੋਂ ਪੁੱਛਗਿੱਛ ਕੀਤੀ ਜਾ ਰਹੀ ਸੀ ਤਾਂ ਉਸ ਦੌਰਾਨ ਮਨਕੀਰਤ ਔਲਖ ਦੇ ਗਨਮੈਨ ਜਿਹੜੇ ਸੀਗੇ ਉਹ ਬਹਿਸ ਕਰਨ ਲੱਗ ਜਾਂਦੇ ਨੇ, ਜਿਸ ਤੋਂ ਬਾਅਦ ਪੁਲਿਸ ਅ, ਦਾ ਗੁੱਸਾ ਜਿਹੜਾ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ ਅਤੇ ਮੋਟਾ ਚਲਾਨ ਕੱਟ ਕੇ ਮਨਕੀਰਤ ਔਲਖ ਦੇ ਹੱਥ ਵਿੱਚ ਫੜਾ ਦਿੰਦੇ ਨੇ। ਪਰ ਇਹ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਕਿ ਹੁਣ ਮਨਕੀਰਤ ਔਲਖ ਦਾ ਜਿਹੜਾ ਹੈ ਮੋਟਾ ਚਲਾਨ ਕੱਟਿਆ ਗਿਆ ਹੈ ਬਲੈਕ ਫਿਲਮ ਅਤੇ ਹੂਟਰ ਕਰਕੇ।